ਸਾਹਿਬ ਪ੍ਰਧਾਨ ਜੀ ਅਸੀਂ ਨਾ ਤੁਹਾਡਾ ਨਾਬਾ ਪਾਉਣ ਦੇ ਬਹੁਤ ਬਹੁਤ ਸ਼ੁਕਰੀਆ ਹੈ ਬਹੁਤ-ਬਹੁਤ ਤੇ ਅੱਜ ਤੁਸੀਂ ਜਿਹੜਾ ਨਾਬਾ ਆਏ ਹੋ ਸਿਰਫ ਕੀ ਤੁਹਾਡੇ ਵਿਚਾਰ ਨੇ ਸਾਡੇ ਨਾਲ ਸੇਜੇ ਕਰੋ ਜਿਹੜਾ ਅੱਜ ਨਾਬਾ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਆਰਟੀ ਸੈੱਲ ਦੇ ਪ੍ਰਧਾਨ ਸੂਬਾ ਦਾ ਜਿਹੜੇ ਹੈਗੇ ਤੇਜ ਰਿੰਕੂ ਜੀ ਔਰ ਆਨੰਦ ਲਾਲ ਜੀ ਇਹਨਾਂ ਦੇ ਆਵਾਜ਼ ਦੇ ਵਿੱਚ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾਵਾਂ ਕਾਰਕ੍ਰਿਤਾਂ ਦੀ ਬੈਠਕ ਹੋਈ ਹੈ ਔਰ ਅਸੀਂ ਫੈਸਲਾ ਕੀਤਾ ਹੈ ਵੀ ਸੰਗਠਨ ਨੂੰ ਜਿਹੜਾ ਹੈ ਨਾਬਾ ਦੇ ਵਿੱਚ ਹੋਰ ਮਜ਼ਬੂਤ ਕੀਤਾ ਜਾਵੇ ਵੱਖ-ਵੱਖ ਵਾਡਾਂ ਦੇ ਵਿੱਚ ਜਿੱਥੇ ਬੰਦੇ ਨੂੰ ਮਜ਼ਬੂਤ ਬਣਾਇਆ ਜਾਵੇ ਕਿਉਂਕਿ ਪਾਰਟੀ ਦਾ ਇਰਾਦਾ ਹੈ ਕਿ ਆਉਣ ਵਾਲੇ ਨਗਰ ਕੌਂਸਲ ਦੀਆਂ ਜੇ ਚੋਣਾਂ ਹੋਣਗੀਆਂ ਤਾਂ ਉਸ ਸਮੇਂ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਉਮੀਦਵਾਰ ਖੜੇ ਕਰੇਗੀ ਔਰ ਨਾਬਾ ਦੀ ਜਨਤਾ ਨੂੰ ਜੋ ਵੀ ਔਕੜਾਂ ਆ ਰਹੀਆਂ ਜੋ ਸਮੱਸਿਆਵਾਂ ਆ ਰਹੀਆਂ ਉਹਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਸਮੱਸਿਆਵਾਂ ਨੂੰ ਝੁਕਣ ਦਾ ਕੰਮ ਕਰੇਗੀ ਤਾਂ ਜਿਹੜਾ ਆ ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਵਾਲੇ ਤੁਸੀਂ ਹਣੇ ਦੱਤਿਆ ਇਹਦੇ ਸੁਧਾਰ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅਸੀਂ ਗਵਰਨਰ ਸਾਹਿਬ ਤੋਂ ਵੀ ਟਾਈਮ ਮੰਗਿਆ ਮੁੱਖ ਮੰਤਰੀ ਨੂੰ ਵੀ ਮਿਲਾਂਗੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਅੰਦਰ ਇੱਕ ਦਰਿਆ ਤਲਵਾਰਾ ਨਾਲ ਹਮਲਾ ਕੀਤਾ ਨੌਜਵਾਨ ਨੇ ਢੰਗਾ ਨੇ ਢੰਗ ਨੇ ਉਹਨੂੰ ਵੜ ਦਿੱਤਾ ਇਸ ਤਰ੍ਹਾਂ ਐਸਜੀਪੀਸੀ ਦੇ ਮੁਲਾਜ਼ਮਾਂ ਤੇ ਹਮਲਾ ਹੋ ਗਿਆ ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਪੰਜਾਬ ਸਰਕਾਰ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ ਹੈ ਆ ਇਹਦੇ ਨਾਲ ਨਾਲ ਮੈਂ ਨਿਹੰਗ ਜਥੇਬੰਦਿਆਂ ਦੇ ਮੁਖੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਨਿਹੰਗਵਾਣਾ ਗੁਰੂ ਸਾਹਿਬਾ ਨੇ ਬਖਸ਼ਿਆ ਸੀਗਾ ਉਹਦੇ ਉੱਤੇ ਜਿਹੜੇ ਲੋਕ ਦਾਗ ਲਗਾ ਰਹੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਆਮ ਜਨਤਾ ਦੀ ਜਿਹੜੀ ਸ਼ਰਧਾ ਨਿਹੰਗ ਬਾਣੀ ਦੇ ਉੱਤੇ ਉਹਦੇ ਉੱਤੇ ਕੋਈ ਕਿੰਤੂ ਪ੍ਰੰਤੂ ਨਾ ਖੜਾਵੇ ਸਰ ਖਾਲਸਾਨੀ ਕਹਿਣ ਦਾ ਤੁਹਾਡਾ ਕੀ ਮਤਲਬ ਖਾਲਸਾਨੀ ਮਤਲਬ ਇਹ ਹੈ ਕਿ ਜਿਹੜੇ ਕਿ ਪਾਕਿਸਤਾਨ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨਾ ਚਾਹੁੰਦੇ ਐ ਸਾਡਾ ਜਿਹੜਾ ਨੌਜਵਾਨ ਵੱਡਾ ਵਰਗਾ ਆਈ ਲੈਟਸ ਕਰਕੇ ਬਾਹਰ ਜਾ ਰਿਹਾ ਔਰ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਇਨਵੈਸਟਮੈਂਟ ਸਮੇਲਨ ਕਰ ਰਹੇ ਆ ਮੁੱਖ ਮੰਤਰੀ ਕਹਿ ਰਹੇ ਕਿ ਬੰਗਲੌਰ ਤੋਂ ਕੰਪਨੀ ਆ ਰਹੀ ਹੈ ਦੂਜੀ ਆ ਰਹੀ ਹੈ ਪਰ ਜੇ ਲਗਾਤਾਰ ਇਸ ਤਰ੍ਹਾਂ ਹਮਲੇ ਹੋਣਗੇ ਲਗਾਤਾਰ ਇਸ ਤਰ੍ਹਾਂ ਕਿਰਪਾਨ ਦੀ ਦੁਰਵਰਤ ਹੋਏਗੀ ਲਗਾਤਾਰ ਦੇ ਸਰੇ ਆਮ ਆਮ ਨਾਗਰਿਕਾਂ ਦੀ ਹੱਤਿਆ ਕਰ ਦਿੱਤੀ ਜਾਏਗੀ ਡੇ 150 2 200 ਰਾਉਂਡ ਗੋਲੀਆਂ ਚੱਲਣ ਗਿਆ ਤਾਂ ਫਿਰ ਇੱਥੇ 5000 ਕਰੋੜ 2000 ਕਰੋੜ 100 ਕਰੋੜ ਰੁਪਏ ਦੀ ਇਨਵੈਸਟਮੈਂਟ ਕੌਣ ਕਰੇਗਾ ਔਰ ਜੇ ਇੱਥੇ ਇਨਵੈਸਟਮੈਂਟ ਨਹੀਂ ਹੋਏਗੀ کارਖਾਨਾ ਨਹੀਂ ਆਏਗਾ ਤਾਂ ਤੁਸੀਂ ਹਿੰਦੂ ਸਿੱਖ ਦਾ ਵਿਵਾਦ ਛੱਡ ਦਿਓ ਪੰਜਾਬੀ ਨੌਜਵਾਨਾਂ ਦਾ ਫਿਊਚਰ ਕੀ ਹੈ ਪਵਿੱਖ ਕੀ ਹੈ ਆਪਾਂ ਹਿੰਦੂ ਸਿੱਖ ਵਿਵਾਦ ਦੀ ਗੱਲ ਨਹੀਂ ਕਰਦੇ ਅਸੀਂ ਪੰਜਾਬ ਦੀ ਗੱਲ ਕਰਦੇ ਪੰਜਾਬ ਵੀ ਲੋਕਾਂ ਦੇ ਫਿਊਚਰ ਦੀ ਗੱਲ ਕਰਦੇ ਆ ਵੀ ਸਾਡੇ ਕੋਲ ਇੰਡਸਟਰੀ ਨਹੀਂ ਆਏਗੀ کارਖਾਨਾ ਨਹੀਂ ਆਏਗਾ ਤੇ ਫਿਰ ਪੰਜਾਬ ਦੇ ਨੌਜਵਾਨ ਕਰਨਗੇ ਕੀ ਹਿੰਦੂ ਸਿੱਖ ਵਿਵਾਦ ਪੰਜਾਬ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦਾ ਇਹ ਸਿਰਫ ਲੀਡਰਾਂ ਦੇ ਕੋਲ ਨਜ਼ਰ ਆਉਂਦਾ ਨਹੀਂ ਨਹੀਂ ਜੇ ਆਪਾਂ ਬਹੁਤ ਹੀ ਸਿਆਣੀ ਗੱਲ ਕਰੀਏ ਉਹ ਅਲੱਗ ਗੱਲ ਹੈ ਕਿ ਇੱਥੇ ਹਿੰਦੂ ਸਿੱਖ ਵਿਵਾਦ ਨਹੀਂ ਨਜ਼ਰ ਆ ਰਿਹਾ ਸਾਰੇ ਵਿਜਨੇ ਕੇ ਵਿਵਾਦ ਨਹੀਂ ਨਜ਼ਰ ਆ ਰਿਹਾ ਲੇਕਿਨ ਕੁਝ ਲੋਕ ਐਸੀ ਹਰਕਤਾਂ ਕਰ ਰਹੇ ਨੇ ਕਿ ਇਸ ਤਰ੍ਹਾਂ ਦਾ ਵਿਵਾਦ ਪੈਦਾ ਹੋ ਜਾਏ ਇਸ ਤਰ੍ਹਾਂ ਦੇ ਵਿਵਾਦ ਦੀ ਸ਼ਕਲ ਨਜ਼ਰ ਆਏ ਔਰ ਇਹ ਵਿਵਾਦ ਦੀ ਸ਼ਕਲ ਕੇਵਲ ਉਹ ਪੰਜਾਬ ਚ ਨਹੀਂ ਰੱਖਣਾ ਚਾਹੁੰਦੇ ਉਹ ਚਾਹੁੰਦੇ ਕਿ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਦੂਸਰੀ ਸਟੇਟਾਂ ਦੇ ਵਿੱਚ ਵੀ ਆਏ ਤਾਂ ਕਿ ਪੂਰੀ ਤਰ੍ਹਾਂ ਉਹਨਾਂ ਦੀ ਸੋਚ ਫਲ ਸਕੇ ਇਹ ਸਾਰੀ ਚੀਜ਼ਾਂ ਦੇ ਲਈ ਪੰਜਾਬ ਦੇ ਲੋਕਾਂ ਨੂੰ ਇਕਮੁੱਠ ਹੋਣਾ ਪਏਗਾ ਤੁਸੀਂ ਦੱਸੋ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਅਗਰ ਅਜੀਬ ਬੇਸੀ ਦੇ ਮੈਂਬਰਾਂ ਨੂੰ ਵੀ ਵੱਢ ਦਿੱਤਾ ਜਾ ਰਿਹਾ ਹੈਗਾ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕਤਲ ਕਰ ਦਿੱਤਾ ਜਾ ਰਿਹਾ ਹੈ ਕਿਸੇ ਵਿਅਕਤੀ ਨੇ ਅਗਰ ਫ੍ਰਿਜ ਠੀਕ ਕਰਨ ਤੋਂ ਮਨਾ ਕਰ ਦਿੱਤਾ ਆਪਾਂ ਨਿਹੰਗਵਾਣੀ ਦੇ ਵਿੱਚ ਉਹਨੂੰ ਤਲਵਾਰ ਮਾਰ ਕੇ ਟੁਕ ਟੁਟੇ ਕਰ ਰਹੇ ਆ ਕੋਈ ਬੰਦਾ ਆਪਣੇ ਕੁਝ ਕਰ ਰਿਹਾ ਆ ਆਪਾਂ ਕਹਿੰਦੇ ਨਹੀਂ ਇਹ ਨਹੀਂ ਕਰਨਾ ਨਹੀਂ ਤਾਂ ਤੈਨੂੰ ਸੀ ਕੱਟ ਵੜ ਦਾਂਗੇ ਇਹ ਪੰਜਾਬ ਤਾਲਿਬਾਨ ਦੇ ਰਸਤੇ ਤੇ ਜਾਏਗਾ ਕਿ ਕਾਨੂੰਨ ਦੇ ਰਸਤੇ ਤੇ ਜਾਏਗਾ ਜਦੋਂ ਜਦੋਂ ਆਪਾਂ ਉਹ ਬੰਦਾ ਨੰਗ ਬਾਣੇ ਵਾਲਾ ਵੱਡ ਦਿੰਦਾ ਫਿਰ ਕਹਿੰਦੇ ਕਿ ਪੁਲਿਸ ਅਸੀਂ ਗ੍ਰਫਤਾਰ ਕਰ ਲਿਆ ਪੁਲਿਸ ਦਾ ਕੰਮ ਹੈ ਕ੍ਰਾਈਮ ਹੋਣ ਤੋਂ ਪਹਿਲਾਂ ਇੱਕ ਪ੍ਰਭਾਵ ਪੈਦਾ ਕਰਨਾ ਜਦੋਂ ਕ੍ਰਾਈਮ ਹੋ ਹੀ ਗਿਆ ਕਤਲ ਹੋ ਗਿਆ ਚੋਰੀ ਹੋ ਗਈ ਡਕੈਤੀ ਹੋ ਗਈ ਬਲਾਤਕਾਰ ਹੋ ਗਿਆ ਫਿਰ ਕ੍ਰਾਈਮ ਕਰਨ ਵਾਲਾ ਤਾਂ ਪਕੜਿਆ ਹੀ ਜਾਏਗਾ ਦੋ ਦਿਨ ਬਾਅਦ ਜਾਂ ਦੋ ਦਿਨ ਪਹਿਲਾਂ ਇਹ ਪੁਲਿਸ ਦੀ ਪ੍ਰਾਪਤੀ ਨਹੀਂ ਹੈ ਪੁਲਿਸ ਦੀ ਪ੍ਰਾਪਤੀ ਹੈ ਕਿ ਕ੍ਰਾਈਮ ਰੇਟ ਨੀਚੇ ਆਏ ਪੁਲਿਸ ਦੀ ਵਰਦੀ ਦਾ ਡਰ ਹੋਵੇ ਉਹ ਵਰਦੀ ਦਾ ਡਰ ਅੱਜ ਕਿਤੇ ਨਾ ਕਿਤੇ ਖਤਮ ਹੋ ਗਿਆ ਹੈ ਔਰ ਕੇਵਲ ਏਸੀ ਦੇ ਕਮਰੇ ਜਿਹੜਾ ਪਲਾਨ ਬਣ ਰਿਹਾ ਹੈ ਕਿ ਪੁਲਿਸ ਸਮੂਹਿਕ ਚੈਕਿੰਗ ਕਰੇਗੀ ਉਹ ਸਮੂਹਿਕ ਚੈਕਿੰਗ ਨਾਲ ਕਿ ਰੋਜ਼ ਚੈਕਿੰਗ ਹੋਵੇ ਰੋਜ਼ ਕਾਰਵਾਈ ਹੋਵੇ ਜਿਹੜੇ ਲੋਕਾਂ ਦੇ ਇਸ ਤਰ੍ਹਾਂ ਦੇ ਮਸਲੇ ਕਾਨੂੰਨ ਵਿਵਸਥਾ ਦੇ ਜਾਂ ਗੁੰਡੇ ਜਿਹੜੇ ਲੋਕ ਹੈ ਜਾਂ ਜਿਹੜੇ ਲੋਕ ਧਾਰਮਿਕ ਬਾਣੇ ਦਾ ਦੁਰਪਯੋਗ ਕਰ ਰਹੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸਰ ਇਹ ਜਿਹੜਾ ਤੁਸੀਂ ਮਸਲਾ ਕਹਿ ਰਹੇ ਨਹੀਂਗਾ ਨਾ ਜਿਹੜਾ ਹਮਲਾ ਕਰਦਾ ਚਲੋ ਗੁਰਦਵਾਰਿਆਂ ਦੇ ਵਿੱਚ ਬੇਅਦਬੀ ਹੁੰਦੀ ਹੈ ਤਾਂ ਤੇ ਇਹ ਜਿਹੜੇ ਬੰਦੇ ਹੋਵੇ ਤੇ ਇਹਨਾਂ ਦੇ ਬੇਨਕਾ ਪਾਗਲ ਸੀਗਾ ਤੇ ਇਹੇ ਜੀ ਮਤਲਬ ਦਿਮਾਗ ਦਿਮਾਗ ਤੋਂ ਪਾਗਲ ਹੋਣ ਕਰਕੇ ਇਹਨੇ ਹਰਕਤ ਕਰਦੀ ਅੱਛਾ ਜਦੋਂ ਉਸ ਦੇ ਬਾਰੇ ਕੋਈ ਬੰਦਾ ਰਿਐਕਟ ਕਰਦਾ ਤਾਂ ਫਿਰ ਉਹ ਖਾਲਸਤਾਨੀ ਕਿਉਂ ਜਾਂ ਨਹਿਿੰਗ ਪਨੇਂ ਨਹੀਂ ਮੈਂ ਇਹ ਨਹੀਂ ਕਹ ਰਹਾ ਗੁਰਦੁਆਰਾ ਸਾਹਿਬ ਦੀ ਬੇਦਬੀ ਹੋਵੇ ਮੰਦਿਰ ਦੀ ਹੋਵੇ ਜਾਂ ਕਿਸੇ ਧਾਰਮਿਕ ਸਥਾਨ ਦੀ ਹੋਵੇ ਉਹਦੇ ਇਹ ਕਲੂ ਬਿਲਕੁਲ ਨਹੀਂ ਦੇਣਾ ਚਾਹੀਦਾ ਕਿ ਇਹ ਮੈਂਟਲੀ ਅਪਸੈਟ ਹੈ ਕਾਰਵਾਈ سخت ਤੋਂ سخت ਹੋਣੀ ਚਾਹੀਦੀ ਹੈ ਔਰ ਸਖਤ ਕਾਰਵਾਈ ਹੋਵੇ ਤਾਂ ਕਿ ਉਹ ਦੂਸਰਾ ਕੋਈ ਵਿਅਕਤੀ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਤੋਂ ਸੰਕੋਚ ਕਰੇ हिचक ਕਰੇ ਉਹਨੂੰ ਡਰ ਪੈਦਾ ਹੋਵੇ ਮੈਂ ਹੁਣ ਬੇਨਤੀ ਇਹ ਕੀਤੀ ਹੈ ਕਿ ਵਰਦੀ ਦਾ ਖੌਫ ਹੋਣਾ ਚਾਹੀਦਾ ਹੈ ਕਾਨੂੰਨ ਦਾ ਡਰ ਹੋਣਾ ਚਾਹੀਦਾ ਆਪਾਂ ਜਦੋਂ ਇਹ ਕਲੂ ਦੇ ਦਿੰਦੇ ਆ ਕਿ ਗੁਰਦੁਆਰਾ ਸਾਹਿਬ ਚ ਜਾਂ ਮੰਦਿਰ ਚ ਜਾਂ ਕਿਸੇ ਵੀ ਧਾਰਮਿਕ ਸਥਾਨ ਚ भेदवी करने वाला मेंटली अपसेट छगा ता वो किथे ना किथे ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਬਣਦਾ ਔਰ ਉਹ ਕਾਨੂੰਨ ਵਿਵਸਥਾ ਤੋਂ ਵਿਸ਼ਵਾਸ ਉਡਦਾ ਹੈ ਤਾਂ ਮੇਰੀ ਤੇ ਮੰਗ ਹੈ ਚਾਹੇ ਕੋਈ ਵੀ ਧਾਰਮਿਕ ਸਥਾਨ ਦੇ ભેਦਵੀ ਕਰਨ ਵਾਲਾ ਹੋਵੇ ਕਾਨੂੰਨ 'ਚ ਜੋ ਵੀ ਨਿਯਮ ਹੈ ਉਹਦੇ ਅਧਾਰ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਐਗਜ਼ੈਂਪਲ ਹੀ ਕਾਰਵਾਈ ਹੋਣੀ ਚਾਹੀਦੀ ਹੈ ਤਾਂਕਿ ਕੋਈ ਵੀ ਇਸ ਤਰ੍ਹਾਂ ਦਾ ਦਿਮਾਗੀ ਮੈਂਟਲ ਆਦਮੀ ਉਹ ਧਾਰਮਿਕ ਸਥਾਨਾਂ 'ਤੇ ਜਾ ਕੇ ભેਦਵੀ ਦੀ ਜੁਰਤ ਨਾ ਕਰੇ ਉਹ ਚਾਹੇ ਗੁਰਦੁਆਰਾ ਸਾਹਿਬ ਹੋਵੇ ਚਾਹੇ ਮੰਦਿਰ ਜੀ ਹੋਣ ਚਾਹੇ ਕੋਈ ਵਿਧਾਨ ਵਿੱਚ ਸਥਾਨ ਹੋਏ ਇਸ ਤਰ੍ਹਾਂ ਦੀ ਬੇਦਬੀ ਦੇ ਖਿਲਾਫ ਸਪਸਾ ਨਾ ਹਿੰਦੁਸਤਾਨ ਦਾ ਸਖਤ ਸਟੈਂਡਰਡ ਚਾਹ ਹੁਣ ਪੰਜਾਬ ਦੇ ਹਾਲਾਤ ਸੁਧਾਰਨ ਵਾਸਤੇ ਤੁਸੀਂ ਅੱਗੇ ਕੀ ਪਲਾਨ ਬਣਾ ਰਹੇ ਹੋ ਦੇਖੋ ਹਾਲਾਤ ਸਰਕਾਰ ਨੇ ਸੁਧਾਰਨੇ ਜਿਨ੍ਹਾਂ ਨੂੰ ਲੋਕਾਂ ਨੇ ਜਨਮਤ ਦਿੱਤਾ ਜਿਨ੍ਹਾਂ ਨੂੰ ਲੋਕਾਂ ਨੇ ਪੁਲਿਸ ਦੀ ਬੈਕਡੋਰ ਦਿੱਤੇ ਆ ਹਾਲਾਤ ਤਾਂ ਉਹ ਸੁਧਾਰ ਨਹੀਂ ਗਏ ਅਜੇ ਤੱਕ ਜਨਤਾ ਦੀਆਂ ਭਾਵਨਾਵਾਂ ਦਾ ਪ੍ਰਤੀਨਿਧਿਤਵ ਕਰ ਸਕਦੇ ਜਨਤਾ ਦੇ ਦਿਮਾਗ ਦੇ ਵਿੱਚ ਸਮੇਂ ਚੱਲ ਰਿਹਾ ਹੈ ਕਿ ਜਿਨ੍ਹਾਂ ਨੂੰ ਕਾਨੂੰਨ ਸੁਧਾਰਨਾ ਚਾਹੀਦਾ ਉਹ ਮੂਕ ਦਰਸ਼ਕ ਬਣੇ ਹੋਏ ਹਨ ਕਾਨੂੰਨ ਕਿਵੇਂ ਸੁਧਰੇਗਾ ਜੇ ਪੁਲਿਸ ਦਾ ਇੱਕ ਗਾਰਡ ਜਿਹਦੀ ਸਿਕਿਉਰਿਟੀ ਕਰਨੀ ਹੈ ਉਹ નિષ્ફળ ਹੋ ਜਾਂਦਾ ਹੈ 18 18 ਗਨਮੈਨ ਸੁਦੀਰ ਸੂਰੀ ਦੀ ਹਤਿਆ ਦੇ ਸਾਹਮਣੇ ਉਪਸਥਿਤ ਰਹਿੰਦੇ ਐ ਔਰ ਉਹਨਾਂ ਚ 18 ਦੇ 18 ਗਨਮੈਨ ਇੱਕ ਫਾਇਰ ਨਹੀਂ ਕਰ ਸਕਦੇ ਸਿਵਿਲਿਅਨ ਬੰਦਾ ਫਾਇਰ ਕਰਦਾ ਹੈ ਸਿਵਿਲਿਅਨ ਬੰਦੇ ਜਾ ਕੇ ਪਕੜਦੇ ਐ ਤੇ ਜਿਹੀ ਪੁਲਿਸ ਜਿਹੜੀ ਐ ਜਿਹੜੀ ਕਿ ਆਪਣੇ ਕਰਤੱਵ ਤੋਂ ਚੂਕ ਰਹੀ ਐ ਉਹਦੀ ਓਵਰਹਾਲਿੰਗ ਹੋਣੀ ਚਾਹੀਦੀ ਐ ਉਹਦੀ ਲੀਡਰਸ਼ਿਪ ਦੇ ਉੱਤੇ ਓਵਰਹਾਲਿੰਗ ਹੋਣੀ ਚਾਹੀਦੀ ਐ ਔਰ ਸਖਤੀ ਤੋਂ ਸਰਕਾਰ ਨੂੰ ਕੰਮ ਲੈਣਾ ਚਾਹੀਦਾ ਹੈ ਸਰਕਾਰ ਨੂੰ ਲੀਪਾ ਪੋਤੀ ਨਹੀਂ ਕਰਨੀ ਚਾਹੀਦੀ ਲੋਕਾਂ ਮਰਨਾ ਕਿ ਸਰਕਾਰ ਹਰ ਵਾਰ ਬਰੰਡ ਤੇ ਫੇਲ ਹੋ ਚੁੱਕਿਆ ਪੰਜਾਬ ਦਾ ਹੈ ਇਹ ਤੁਸੀਂ ਮੰਨਦੇ ਹੋ ਦੇਖੋ ਸਰਕਾਰ ਨੇ ਕੁਝ ਕੰਮ ਜ਼ਰੂਰ ਕੀਤੇ ਆ ਜਿਵੇਂ ਸਿਹਤ ਸੰਧਾਵਾਂ ਦੇ ਵਿੱਚ ਕੁਝ ਕੰਮ ਹੋਇਆ ਪਰ ਜਿੰਨੇ ਵੱਡੇ ਪੱਧਰ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ ਜਿੰਨੇ ਪੱਧਰ ਦੇ ਉੱਤੇ ਭ੍ਰਸ਼ਟਾਚਾਰ ਨੂੰ ਲਗਾਮ ਲਗਣੀ ਚਾਹੀਦੀ ਹੈ ਉਹ ਕਿਤੇ ਕਿਤੇ ਸਰਕਾਰ ਚੂਕ ਗਈ ਹੈ ਸਰਕਾਰ ਜਦ ਤੱਕ ਸਰਕਾਰ ਜਨਤਾ 'ਚ ਨਹੀਂ ਵਿਚਰੇਗੀ ਜਨਤਾ ਦੇ ਜਿਹੜੇ ਐਮ ਐਲ ਏ ਆ ਜਨਤਾ 'ਚ ਵਿਚਰਣਗੇ ਨਹੀਂ ਉਦੋਂ ਤੱਕ ਨਹੀਂ ਲੱਗੇਗਾ ਅਸੀਂ ਸਮਝ ਨਹੀਂ ਸਾਗੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲਣ ਦਾ ਮਤਲਬ ਕੀ ਹੈ ਜਨਤਾ ਦੇ ਜਿਹੜੇ ਐਮਐਲਏ ਆ ਜਨਤਾ 'ਚ ਵਿਚਰਨਗੇ ਨਹੀਂ ਉਦੋਂ ਤੱਕ ਨਹੀਂ ਲੱਗੇਗਾ ਅਸੀਂ ਸਮਝ ਨਹੀਂ ਸਾਗੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲਣ ਦਾ ਮਤਲਬ ਕੀ ਹੈ ਕਿਉਂ ਨਹੀਂ ਸੀਐਮ ਸਾਹਿਬ ਨੇ ਡਿਪਟੀ ਕਮਿਸ਼ਨਰ ਦੇ ਜਿਹੜੇ ਡਿਪਟੀ ਕਮਿਸ਼ਨਰ ਆ ਇਹ ਅਧਿਕਾਰੀਆਂ ਉਹਨਾਂ ਦੀ ਨਕੀਲ ਕਸੀ ਵੀ ਜਨਤਾ ਦੀ ਕੋਈ ਵੀ ਸਮੱਸਿਆ اگر ਤੁਹਾਡੇ ਤੋਂ ਬਾਅਦ ਸੀਐਮ ਆਫਿਸ ਆਏਗੀ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ ਵੀ ਜਨਤਾ ਤੁਹਾਡੇ ਦਫਤਰ ਚ ਆ ਕੇ ਨਿਰਾਸ਼ ਕਿਉਂ ਹੋ ਗਈ ਉਹਨੂੰ ਸੀਐਮ ਤੱਕ ਆਣਾ ਪਿਆ ਇਹਦਾ ਮਤਲਬ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਆਫ ਫੇਲ ਹੈ ਤੇ ਇਸ ਕਰਕੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਡਿਪਟੀ ਕਮਿਸ਼ਨਰ ਐਸਡੀਐਮ ਸਾਰੇ ਪ੍ਰਭਾਵਸ਼ਾਲੇ ਹੋਣੇ ਚਾਹੀਦੇ ਆ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਉਹ ਤਦ ਹੀ ਬੰਦ ਹੋਏਗਾ ਜੇ ਸਰਕਾਰ ਸਖਤੀ ਤੋਂ ਕੰਮ ਲੇਗੀ ਜਿਨ੍ਹਾਂ ਨੇ ਆ ਕੇ ਸਾਡੇ ਵਿਚਾਰ ਨੂੰ ਆਪਣੀ ਕਲਮ ਦੀ ਆਵਾਜ਼ ਦਿੱਤੀ